ਤੁਸੀਂ ਇੱਥੇ ਬਹਿਰਾਮ ਵਿਖੇ ਪਹੁੰਚੇ ਹੋ, ਜਿਸ ਤਰ੍ਹਾਂ ਕਿ ਇਲਾਕਾ ਨਿਵਾਸੀਆਂ ਦੀ ਮੰਗ ਸੀ, ਕੋਈ ਪੁਲ ਦੇ ਥੱਲੋਂ ਰਸਤਾ ਚਾਹੀਦਾ ਸੀਗਾ, ਉਹ ਤੁਸੀਂ ਉਹ ਪਾਸ ਕਰਾਇਆ, ਕੀ ਕਹੋ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤਾਕਤ ਬਖਸ਼ੀ, ਰਸਤਾ ਦਿਖਾਇਆ ਕਿ ਇਹਨਾਂ ਦੀ ਬਹਿਰਾਮ ਵਾਸੀਆਂ ਦੀ ਜੈਨੂਅਨ ਮੰਗ ਜਿਹੜੀ ਹੈ ਉਹਨੂੰ ਪੂਰਾ ਕਰਨ ਦਾ ਮੌਕਾ ਮਿਲਿਆ। ਦੂਜਾ ਤੁਹਾਡਾ ਵੀ ਧੰਨਵਾਦ, ਜਦੋਂ ਵੀ ਤੁਸੀਂ ਇਸ ਸਮੱਸਿਆ ਨੂੰ ਬਾਰ-ਬਾਰ ਸਰਕਾਰ ਦੇ ਧਿਆਨ 'ਚ ਲਿਆਂਦਾ ਤੇ ਇਹ ਅਸੀਂ local administration, National Highway Authority ਦੀ ਐਡਮਿਨਿਸਟ੍ਰੇਸ਼ਨ, ਕੰਸਲਟੈਂਟਸ, ਠੇਕੇਦਾਰ ਸਭ ਦੇ ਧਿਆਨ 'ਚ ਇਹ ਗੱਲ ਲਿਆਂਦੀ ਔਰ ਕਿਉਂਕਿ ਪ੍ਰੋਬਲਮ ਜੈਨੂਅਨ ਸੀਗੀ ਕਿ ਸਭ ਨੇ ਬੜਾ ਸਿੰਪਥੈਟਿਕਲੀ ਇਸ ਨੂੰ ਕੰਸੀਡਰ ਕਰਦੇ ਹੋਏ, ਕਿਉਂਕਿ ਇੱਕ ਪਿੰਡ ਸਾਰਾ ਪਾਸੇ ਆ, ਉਹਨਾਂ ਦੀ ਫੈਸਿਲਿਟੀ ਸਾਰੇ ਦੂਏ ਪਾਸੇ ਆ, ਜਾਣ ਲਈ 3 ਕਿਲੋਮੀਟਰ ਡੇਲੀ ਘੁੰਮਣਾ ਬੜਾ ਔਖਾ। ਤਾਂ ਉਹ ਮੰਗ ਜਿਹੜੀ ਹੈ ਅੱਜ ਮੰਗ ਹੋਈ, ਅੰਡਰਬ੍ਰਿਜ ਜਿਹੜਾ ਹੈ ਮਨਜ਼ੂਰ ਹੋਇਆ ਜਿੱਦਾਂ ਦੱਸਿਆ ਗਿਆ। ਤਾਂ ਮੈਂ ਆਪਣੀ ਸਰਕਾਰ ਦਾ, ਨਿਤਿਨ ਗਡਕਰੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਉਸ ਸੱਚੇ ਪਾਤਸ਼ਾਹ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਰਸਤਾ ਦਿਖਾਇਆ।
ਇਹ ਖੰਨਾ ਜੀ, ਵੈਸੇ ਤਾਂ ਇਲਾਕਾ ਨਿਵਾਸੀ ਅਸੀਂ ਦੇਖ ਰਹੇ ਹਾਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਨੇ ਕਿ ਤੁਸੀਂ ਅੰਡਰਬ੍ਰਿਜ ਪਾਸ ਕਰਾਇਆ ਔਰ ਮਸਲਾ ਹੱਲ ਹੋ ਗਿਆ, ਪਰ ਇਹ ਕਿੱਥੇ ਮੁਸ਼ਕਲਾਂ ਰਹਿ ਜਾਂਦੀਆਂ ਨੇ, ਜਿਸ ਤਰ੍ਹਾਂ ਕਿ 2-2.5 ਮਹੀਨੇ ਇਹਨਾਂ ਨੂੰ ਸੰਘਰਸ਼ ਕਰਨਾ ਪਿਆ ਔਰ ਧਰਨੇ ਤੇ ਬੈਠਣਾ ਪਿਆ, ਇਹ ਕੀ ਕੋਈ ਪਲੈਨਿੰਗ 'ਚ ਕਮੀ ਰਹਿ ਗਈ ਜਾਂ ਕਿੱਥੇ ਕਮੀ ਰਹਿ ਗਈ?
ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਉਦੋਂ ਤੁਸੀਂ ਵੀ ਸੀਗੇ, ਕਿੰਨੀ ਠੰਡ ਸੀ, ਕਿੰਨੀ ਸਰਦੀ ਵਿੱਚ ਛੋਟੇ ਛੋਟੇ ਬੱਚੇ ਵੀ ਸਕੂਲੋਂ ਆ ਕੇ ਉਸ ਧਰਨੇ 'ਚ ਬੈਠਦੇ ਸੀ। ਜਦੋਂ ਇਹ ਸਰਵੇ ਹੋਇਆ, ਉਸ ਵੇਲੇ ਸਰਵੇ ਵਾਲਿਆਂ ਨੂੰ ਦੇਖਣਾ ਚਾਹੀਦਾ ਸੀਗਾ, ਜਾਂ ਮੈਂ ਵੀ ਕਹਿੰਦਾ ਕਈ ਵਾਰ ਆਪਾਂ ਵੀ ਅਵੇਅਰ ਨਹੀਂ ਹੁੰਦੇ ਕਿ ਕੀ ਹੋ ਕੀ ਰਿਹਾ ਆ, ਵੀ ਚਲੋ ਡਿਵੈਲਪਮੈਂਟ ਹੋ ਰਹੀ ਠੀਕ ਹੈ, ਅਸੀਂ ਵੀ ਅਵੇਅਰ ਨਹੀਂ ਹੁੰਦੇ ਵੀ ਇਹਦਾ ਸਾਨੂੰ ਨੁਕਸਾਨ ਵੀ ਕੱਲ੍ਹ ਕੀ ਹੋਣਾ। ਜੇ ਟਾਈਮਲੀ ਇੰਟਰਵੈਂਸ਼ਨ ਹੋ ਜਾਂਦੀ, ਟਾਈਮਲੀ ਉਹ ਸਰਵੇ ਪ੍ਰੋਪਰ ਹੋ ਜਾਂਦਾ, ਸ਼ਾਇਦ ਇਹ ਸਮੱਸਿਆ ਨਾ ਆਉਂਦੀ। ਚਲੋ ਦੇਰ ਆਏ ਦਰੁਸਤ ਆਏ, ਹੁਣ ਸਮੱਸਿਆ ਹੱਲ ਹੋ ਗਈ ਹੈ।
ਨਹੀਂ, ਇਹ ਤਾਂ ਬੜੇ ਦੇਖ ਰਹੇ ਹਾਂ ਅਸੀਂ, ਇਲਾਕਾ ਨਿਵਾਸੀ ਖੁਸ਼ ਨੇ ਵੀ ਸਮੱਸਿਆ ਹੱਲ ਹੋ ਗਈ, ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ।
ਤੇ ਦੇਰ ਆਏ ਦਰੁਸਤ ਆਏ, ਪਰ ਹੋ ਗਈ ਹੈ, ਪਰ ਫਿਰ ਵੀ ਇਹ ਗੱਲਾਂ ਇੱਦਾਂ ਦੀਆਂ ਹੋਣੀਆਂ ਨਹੀਂ ਚਾਹੀਦੀਆਂ।
ਜੇ ਹੋਰ ਗੱਲ ਕਰੀਏ, ਜਿਸ ਤਰ੍ਹਾਂ ਕਿ ਇਲੈਕਸ਼ਨ ਦਾ ਬਿਗਲ ਵੱਜ ਗਿਆ ਔਰ ਇਹਦੇ ਬਾਰੇ ਕੀ ਕਹੋਗੇ?
ਹਾਂ ਠੀਕ ਹੈ, ਪੰਜਾਬ ਦਾ ਇਲੈਕਸ਼ਨ 1 ਜੂਨ ਨੂੰ ਹੈ। ਅੱਜ ਵੀ ਸਾਡੇ ਪ੍ਰਧਾਨ ਜੀ ਨੇ ਸਾਰੇ ਜ਼ਿਲ੍ਹਿਆਂ ਦੀਆਂ ਮੰਡਲਾਂ ਦੀਆਂ ਮੀਟਿੰਗਾਂ ਲੈ ਕੇ ਆਏ ਨੇ, ਤੇ ਉਸ ਤੋਂ ਬਾਅਦ ਇੱਥੇ ਪ੍ਰੋਗਰਾਮ ਸੀਗਾ। ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ, 13 ਦੀ 13 ਸੀਟਾਂ 'ਤੇ ਪੂਰੀ ਤਿਆਰੀ ਹੈ। ਮੈਂ ਫਤਿਹਗੜ੍ਹ ਸਾਹਿਬ ਦਾ ਪ੍ਰਭਾਰੀ ਹਾਂ, ਮੈਂ ਉੱਥੇ ਵੀ ਦੇਖਿਆ ਜਿੱਥੇ ਅਸੀਂ ਕਦੀ ਚੁਣਾਵ ਨਹੀਂ ਲੜਿਆ, ਪਹਿਲੀ ਵਾਰੀ ਚੁਣਾਵ ਲੜ ਰਹੇ ਹਾਂ। ਮਤਲਬ ਕਾਰਿਆਕਰਤਾ 'ਚ ਇੰਨਾ ਉਤਸ਼ਾਹ ਆ। ਅਸੀਂ 3 ਬੂਥਾਂ ਦੇ ਉੱਤੇ ਇੱਕ ਸ਼ਕਤੀ ਕੇਂਦਰ ਕਹਿੰਦੇ ਹਾਂ, 3 ਜਾਂ 4 ਬੂਥ ਨੂੰ ਮਿਲਾ ਕੇ। ਅੱਜ ਫਤਿਹਗੜ੍ਹ ਸਾਹਿਬ ਵਰਗੀ ਕੰਸਟੀਚੁਐਂਸੀ ਅਸੀਂ ਉਸ ਲੈਵਲ 'ਤੇ ਪਹੁੰਚ ਗਏ ਹਾਂ ਔਰ ਕਈ ਬੂਥਾਂ ਤੱਕ ਪਹੁੰਚ ਗਏ ਹਾਂ। ਨਵਾਂ ਸ਼ਹਿਰ ਜਿਹੜਾ ਜ਼ਿਲ੍ਹਾ ਆ ਉਹ ਵੀ ਸ਼ਕਤੀ ਕੇਂਦਰ ਔਰ ਬੂਥਾਂ ਤੱਕ ਪਹੁੰਚ ਗਿਆ। ਸਾਡੀ ਤਿਆਰੀ ਜਿਹੜੀ ਹੈ ਉਹ ਪੂਰੀ ਹੈ। ਮੈਂ ਇੱਕ ਗੱਲ ਹੋਰ ਤੁਹਾਡੇ ਰਾਹੀਂ ਜਨਤਾ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ 14-19 ਦੇ ਵਿੱਚ ਅਸੀਂ ਕਹਿੰਦੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ, ਅਸੀਂ ਆਹ ਆਹ ਕੰਮ ਕਰਾਂਗੇ।
ਤਾਂ ਹੁਣ ਦੇ ਇਲੈਕਸ਼ਨ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਦੋ ਵਾਰ ਪਾਵਰ ਦਿੱਤੀ ਹੈ, ਅਸੀਂ ਆਹ ਕੰਮ ਕਰ ਦਿੱਤੇ ਆ, ਜਿਹੜੇ ਬਾਕੀ ਰਹਿੰਦੇ ਕੰਮ ਹੈ, ਵੱਡੇ ਕੰਮ ਨੇ, ਉਹ ਵੀ ਅਸੀਂ ਇਸ ਇਲੈਕਸ਼ਨ ਤੋਂ ਬਾਅਦ ਕਰਾਂਗੇ। ਇਸ ਕਰਕੇ ਮੋਦੀ ਜੀ ਨੇ ਕਿਹਾ ਕਿ 400 ਪਾਰ ਦਾ ਨਾਅਰਾ ਇਸ ਕਰਕੇ ਦਿੱਤਾ ਕਿ ਜਿਹੜੇ ਕੰਮ ਕੀਤੇ ਹੋਏ ਨੇ, ਉਹਨਾਂ ਕੰਮਾਂ ਦੇ ਬੇਸ 'ਤੇ ਅਸੀਂ ਪੂਰਾ ਵਿਸ਼ਵਾਸ ਹੈ ਕਿ ਜਨਤਾ ਸਾਨੂੰ 400 ਤੋਂ ਜ਼ਿਆਦਾ ਸੀਟਾਂ ਦੇਗੀ। ਔਰ ਤੁਸੀਂ ਸਰਵੇ ਵੀ ਦੇਖ ਲਿਆ ਕਿ 411, 412 ਉਸ ਹਿਸਾਬ ਨਾਲ ਆ ਰਹੇ ਨੇ।
ਇਹ ਖੰਨਾ ਜੀ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਕਾਰਜਕਰਤਾ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ 400 ਦਾ ਨਾਅਰਾ ਪਾਰ ਕਰਨ ਜਾ ਰਹੇ ਹੋ ਤੁਸੀਂ, ਇਹ ਤਾਂ ਭਾਰਤ ਦੀ ਗੱਲ ਹੋ ਗਈ, ਪਰ ਜਿਹੜੇ ਸਾਡੇ ਪੰਜਾਬ ਦਾ ਵੋਟਰ ਹੈ, ਪੰਜਾਬ ਦੀ ਜਨਤਾ ਹੈ, ਇਸ ਗੱਲ ਨੂੰ ਸੁਣਨ 'ਚ ਬਹੁਤ ਉਤਾਵਲੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਅਲਾਇੰਸ ਹੋਣ ਜਾ ਰਿਹਾ ਜਾਂ ਨਹੀਂ ਹੋ ਰਿਹਾ। ਇਹ ਸਾਡੇ ਦਰਸ਼ਕ ਇਸ ਗੱਲ ਲਈ ਵੀ ਸੁਣਨ ਨੂੰ ਬਹੁਤ ਉਤਾਵਲੇ ਨੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਦੇਖੋ, ਅੱਜ ਦੀ ਤਰੀਕ 'ਚ ਅਸੀਂ 13 ਦੀ 13 ਭਾਰਤੀ ਜਨਤਾ ਪਾਰਟੀ ਲੜੇਗੀ। ਸਮਝੌਤਾ ਹੁੰਦਾ ਨਹੀਂ ਹੁੰਦਾ, ਇਹ ਉੱਪਰ ਪਾਰਟੀ ਨੇ ਡਿਸਾਈਡ ਕਰਨਾ, ਜੇ ਹੋਏਗਾ ਉਸ ਹਿਸਾਬ ਨਾਲ ਚੱਲਾਂਗੇ।
ਪੰਜਾਬ ਦੀ ਇਲੈਕਸ਼ਨ ਬਹੁਤ ਲੇਟ ਹੋਣ ਜਾ ਰਹੀ ਹੈ, ਜਿਸ ਤਰ੍ਹਾਂ ਕਿ ਲੰਬਾ ਸਮਾਂ ਹੈ, 1 ਜੂਨ ਨੂੰ ਇਲੈਕਸ਼ਨ ਹੋਣੀ ਹੈ, ਤੇ ਕਿੰਨੇ ਕੁ ਪਰਸੈਂਟ ਚਾਂਸ ਨੇ? ਜਿਸ ਤਰ੍ਹਾਂ ਕਿ ਕਦੀ ਗੱਲ ਆਉਂਦੀ ਸਮਝੌਤਾ ਹੋ ਰਿਹਾ, ਕਦੀ ਗੱਲ ਆਂਦੀ ਨਹੀਂ ਹੋ ਰਿਹਾ, ਕਦੀ ਅੱਜ ਵੀ ਤੁਸੀਂ ਕਹਿ ਰਹੇ ਹੋ ਵੀ ਹੋਣ ਦੇ ਚਾਂਸ ਹੈਗੇ ਨੇ, ਕੁਛ ਕਲੀਅਰਟੀ ਦਿਓਗੇ ਕੁਛ?
ਨਹੀਂ, ਮੈਂ ਇਹ ਗੱਲ ਕਹਿ ਰਿਹਾ ਕਿ ਅਸੀਂ 13 ਦੀ 13 ਦੀ ਤਿਆਰੀ ਕਰ ਰਹੇ ਹਾਂ। ਕੱਲ੍ਹ ਨੂੰ ਉੱਪਰ ਕੇਂਦਰ ਕਿਸੇ ਨਿਰਣੇ 'ਤੇ ਪਹੁੰਚਦਾ ਕਿ ਸਮਝੌਤਾ ਕਰਨਾ ਜਾਂ ਨਹੀਂ ਕਰਨਾ, ਉਸ ਹਿਸਾਬ ਨਾਲ ਕੰਮ ਕਰਾਂਗੇ, ਲੇਕਿਨ ਸਾਡੀ ਤਿਆਰੀ 13 ਸੀਟਾਂ ਦੀ ਹੈ।
ਇਕੱਲੇ ਲੜਦੇ ਹੋ ਕਿੰਨੀਆਂ ਤੇ ਰਲ ਕੇ ਲੜਦੇ ਹੋ ਕਿੰਨੀਆਂ ਜਿੱਤ ਪ੍ਰਾਪਤ?
ਦੇਖੋ, 13 ਸੀਟਾਂ ਦੀ ਲੜਾਈ ਅਸੀਂ ਜਿੱਤਣ ਵਾਸਤੇ ਲੜਨੀ ਹੈ, ਹਾਰਨ ਵਾਸਤੇ ਨਹੀਂ ਲੜਨੀ, ਜਿੱਤਣ ਵਾਸਤੇ ਲੜਨੀ ਹੈ, ਕਿਉਂਕਿ ਅਸੀਂ ਕੰਮ ਕੀਤੇ ਹੋਏ ਨੇ। ਅਸੀਂ ਕੰਮ ਦੇ ਆਧਾਰ 'ਤੇ ਜਿਹੜਾ ਜਨਤਾ ਦਾ ਵਿਸ਼ਵਾਸ ਹੈ। ਦੇਖੋ, ਪੰਜਾਬ ਦੇ ਲੋਕ ਤਾਂ ਵੈਸੇ ਹੀ ਬੜੇ ਮਾਨ ਸਤਿਕਾਰ ਦੇਣ ਵਾਲੇ ਲੋਕ ਹੈ। ਜਾਂ ਥੋੜ੍ਹਾ ਵੀ ਕੰਮ ਕਰਦੇ ਹੋ, ਅੱਜ ਹੁਣ ਤੁਸੀਂ ਦੇਖੋ ਨਾ ਮੈਂ ਕਿਆ ਕੀਤਾ, ਕੁਝ ਵੀ ਨਹੀਂ ਕੀਤਾ। ਤੁਹਾਡੀ ਕੰਟਰੀਬਿਊਸ਼ਨ ਵੀ ਹੈਗੀ ਹੈ, ਉਸ ਪਰਮਾਤਮਾ ਦੀ ਕੰਟਰੀਬਿਊਸ਼ਨ ਵੀ ਹੈ, ਮਾਨ ਮੈਨੂੰ ਦੇ ਰਹੇ ਨੇ। ਇਸ ਕਰਕੇ ਜ਼ਰੂਰ ਉਹ ਭਾਰਤੀ ਜਨਤਾ ਪਾਰਟੀ ਨੂੰ ਮਾਨ ਸਨਮਾਨ ਦੇਣਗੇ ਔਰ ਸਾਡੀਆਂ ਪਹਿਲੀ ਵਾਰ ਹਾਜ਼ਰੀ 100% ਉੱਥੇ ਰਹੇਗੀ।
ਅਨੰਦਪੁਰ ਦੀ ਸੀਟ ਲਈ ਕੋਈ ਆਈਡੀਆ ਦੇ ਦਿਓ, ਕੌਣ ਸੀਟ ਲੜਨ ਜਾ ਰਿਹਾ?
ਹਾਲੇ ਕੁਛ ਨਹੀਂ, ਭਾਰਤੀ ਜਨਤਾ ਪਾਰਟੀ ਨੂੰ ਮਿਲੇਗੀ ਤੇ ਭਾਰਤੀ ਜਨਤਾ ਪਾਰਟੀ ਲੜੇਗੀ, ਔਰ ਜੇ ਸਮਝੌਤੇ ਹੁੰਦੇ ਆ, ਕੀ ਫੈਸਲਾ ਹੁੰਦਾ, ਉਹ ਡਿਪੈਂਡ ਬਾਅਦ 'ਚ
ਭਾਰਤੀ ਜਨਤਾ ਪਾਰਟੀ ਲੜਦੀ ਕੈਂਡੀਡੇਟ।
ਕੈਂਡੀਡੇਟ ਪਾਰਟੀ ਨੇ ਡਿਸਾਈਡ ਕਰਨਾ।
ਧੰਨਵਾਦ ਜੀ, ਕੁਛ ਦੇ ਦਿਓ ਕੁਛ ਸ਼ਬਦ ਆਪਣੇ।
ਬਿਲਕੁਲ, ਇੱਕ ਤਾਂ ਬੜੀ ਅੱਜ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਲੰਬੇ ਸਮੇਂ ਤੋਂ ਇੱਥੇ ਦੀ ਮੰਗ ਸੀ ਉਹ ਪੂਰੀ ਹੋ ਗਈ, ਉਹਦੇ ਲਈ ਖੰਨਾ ਜੀ ਦਾ ਬਹੁਤ ਬਹੁਤ ਧੰਨਵਾਦ। ਦੂਸਰਾ ਇਹ ਕਿ ਇਲੈਕਸ਼ਨ ਦਾ ਜਿਹੜਾ ਡੇਟ ਫਿਕਸ ਹੋ ਚੁੱਕੀ ਹੈ 1 ਜੂਨ ਨੂੰ, ਤੇ ਸਾਡੀ ਸਾਰੀ ਟੀਮ ਬੜੇ ਜ਼ੋਰ ਦੇ ਨਾਲ ਮਿਹਨਤ ਕਰਕੇ ਇਸ ਹਲਕੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਨੂੰ ਅਸੀਂ ਬੀਜੇਪੀ ਦਾ ਉਮੀਦਵਾਰ ਨੂੰ ਜਿਤਾ ਕੇ ਪਾਰਲੀਮੈਂਟ ਭੇਜਾਂਗੇ ਤੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ।
ਧੰਨਵਾਦ।